ਆਹ ਦੇਖੋ ਗਾਇਸ ਯਾਰ, ਆਹ ਸੀਲ ਇੱਕ ਆ ਬੈਠਾ ਵਾ, ਠੀਕ ਹੈ। ਆ ਮਗਰ ਪੈਂਦਾ, ਮਗਰ ਪੈਂਦਾ ਉਹ ਇਹਦੇ। ਤੇ ਅਸੀਲ ਦੇਖੀ ਵਿਚਾਰੇ ਉਹ ਅੰਦਰ ਵੜ ਗਏ। ਇਹਨਾਂ ਨੂੰ ਹਨਾ ਇੱਕ ਕਣਗੀ ਕੁਣਗੀ ਕਰਕੇ ਡਰ ਜਾਂਦੇ, ਆਪਾਂ ਇਹਨਾਂ ਨੂੰ ਇਹਨਾਂ 'ਚ ਹੀ ਬੰਦ ਕਰ ਦਿੰਦੇ। ਜੱਟਪੁਰਾ ਕੈਮਾ। Hello guys, welcome back my channel ਜੀ। ਅੱਜ ਦੇ ਵਲੌਗ ਬੰਦਾ ਤੁਹਾਡਾ ਸਾਰਿਆਂ ਦਾ ਬਹੁਤ ਜ਼ਿਆਦਾ ਸਵਾਗਤ ਹੈ। ਤੇ ਆਹ ਦੇਖ ਲਓ ਬਾਬੇ, ਆਪਣੇ ਲਵੇ ਹੈਗਾ ਜੀ ਦੋ ਸੌ ਰੁਪਈਆ ਤੇ ਅੱਜ ਆਪਾਂ ਦੇਖਦੇ ਹਾਂ ਦੋ ਸੌ ਦੇ ਅਸੀਲ ਲੈ ਕੇ ਆਵਾਂਗੇ। ਤੇ ਵਲੌਗ ਪਹਿਲੇ ਸ਼ੁਰੂ ਕਰਨਾ, ਕੁਝ ਪਤਾ ਨਹੀਂ ਹੈਗਾ ਮਿਲਣਗੇ ਜਾਂ ਨਹੀਂ ਮਿਲਣਗੇ। ਤੇ ਅਸੀਲ ਦੇਖਦੇ ਹਾਂ ਜੀ ਆਪਾਂ ਨੂੰ ਦੋ ਸੌ ਦੇ ਮਿਲਦੇ। ਅੱਜ ਆਪਾਂ ਦੇਖਾਂਗੇ ਕਿੱਥੇ ਪਿੰਡ 'ਚ, ਸਾਰਾ ਪਿੰਡ ਗਾ ਦਾਂਗੇ ਤੇ ਦੇਖਾਂਗੇ ਅਸੀਲ ਮਿਲਦੇ ਆ ਜਾਂ ਨਹੀਂ। ਉਹ ਅਰਸ਼ ਕਹਿੰਦਾ ਸੀ ਇਹ ਘਰ ਦੇ ਹੈਗੇ ਆ ਅਸੀਲ, ਤੇ ਆਪਾਂ ਜਾ ਕੇ ਮਨਾਵਾਂਗੇ ਉਹਨਾਂ ਨੂੰ, ਮਸਾਂ ਮਿੰਨਤਾਂ ਮੁੰਨਤਾਂ ਕਰਾਂਗੇ ਜੇ ਅਸੀਲ ਮਿਲ ਗਏ। ਚਲੋ ਫਿਰ ਕਰੀਏ ਆਪਾਂ ਆਪਣੇ ਵਲੌਗ ਨੂੰ ਦਵਾ ਦਵ ਸ਼ੁਰੂ।
ਚੱਲ।
ਆ ਗਿਆ ਬਾਬੇ ਬੰਦਾ, ਇਹਨੇ ਸਾਨੂੰ ਅੱਧਾ ਘੰਟਾ ਵੇਟ ਕਰਾਈ ਆ ਹੁਣ।
ਚੱਲ ਕੋਈ ਨੀ, ਵਧੀਆ, ਤੂੰ ਦੱਸ।
ਕਿਉਂ ਜੀ, ਵੱਡੇ ਬੰਦੇ ਹੋ ਗਏ ਹੁਣ ਤਾਂ।
ਨਾ ਨਾ, ਵੱਡੇ ਦਾ ਕਾਹਦੇ, ਛੋਟੀਆਂ ਭਰਾਵਾ।
ਅਰਸ਼ੂ ਕੱਢਣਾ ਯਾਰ ਇਹਨੂੰ ਕੁਛ ਕਹਿਣਾ ਯਾਰ।
ਨਾ ਯਾਰ, ਇਹ ਪਹਿਲਾਂ ਤੂੰ ਮੈਨੂੰ,
ਹਾਂ ਕਿਉਂ ਓਏ ਡਰ ਗਿਆ ਤੂੰ?
ਫਿਰ ਪਹਿਲਾਂ ਤੂੰ ਗਾ ਫਿਰ।
ਮੈਂ ਨਾਲ ਬੈਠਾ ਕਹਿ ਯਾਰ ਇਹਨੂੰ, ਕਹਿ ਕਹਿ ਤੂੰ ਹੈ ਨਹੀਂ ਕੰਮ ਦਾ ਬੰਦਾ, ਕਹਿ ਯਾਰ
ਫਿਰ ਕਹਿ ਦੇਖ ਤੂੰ।
ਹੈ ਨਹੀਂ ਤੂੰ ਕੰਮ ਦਾ ਹੁੰਦਾ ਯਾਰ।
ਬਲੌਗ ਚੱਲੀ ਜਾਂਦਾ ਮੈਂ ਬਸ ਆ ਕਹਿ ਤਾ। ਆ ਦੇਖੋ ਜਵਾਕ ਤੇ ਅੱਤਿਆਚਾਰ
ਮੈਂ ਕਹਿ ਕੇ ਦੇਖ ਤੂੰ।
ਅਸਾਈ ਹੈ।
ਕਰਦਾ, ਦੇਖ ਜਵਾਕਾਂ ਨੂੰ ਡਰਾਉਂਦਾ।
ਅੱਤਿਆਚਾਰ ਕੀ ਕਰਦਾ ਤੂੰ? ਕਰਵਾਉਣਾ ਜਵਾਕ ਤੇ ਅੱਤਿਆਚਾਰ।
ਇਸ ਤਾਂ ਕੁਛ ਨਹੀਂ ਕਰਿਆ। ਆਹ ਕਹਿੰਦਾ ਯਾਰ ਦੋ ਸੌ ਦੇ ਮੁਰਗੇ ਮਿਲ ਰਹੇ ਸੀਲ ਤੇ ਆਪਾਂ ਜਾਣਾ ਹੈ, ਠੀਕ ਹੈ। ਜੇ ਨਾ ਮਿਲੇ ਤਾਂ ਇਹਦੇ ਚਪੇੜੇ ਪੈਣਗੇ ਚੰਗੇ।
ਮੈਂ ਕਹਿੰਦਾ ਢੋਲਕੀ ਖੜਕਾ ਦਾਂਗੇ ਇਹਦੀ ਚਪੇੜਿਆਂ ਵਾਲੇ ਤੇ।
ਹਾਂ ਢੋਲਕੀ ਖੜਕਾਉਣੇ ਆ ਗਾਇਸ ਆਪਾਂ ਫਿਰ ਇਹਦੀ। ਤੇ ਚਲੋ ਫਿਰ ਚੱਲੀਏ। ਦੇਸੀ
ਉਹ ਲੜਾਕੂ ਹੈ।
ਆਹ ਦੇਖੋ ਗਾਇਸ ਯਾਰ, ਆਹ ਸੀਲ ਇੱਕ ਆ ਬੈਠਾ ਵਾ, ਠੀਕ ਹੈ। ਲੋ ਬਾਬੇ ਹੁਣ ਆਏ ਜੀ ਆਪਾਂ ਘਰੇ, ਠੀਕ ਹੈ। ਆਪਣੀ ਉਹ ਬਾਈਆਂ ਨਾਲ ਗੱਲਬਾਤ ਹੋਈ ਤੇ ਉਹ ਕਹਿੰਦੇ ਆਪਣੇ ਜਿਹੜੇ ਅਸੀਲ ਆ ਹਜੇ ਜਿਹੜੇ ਉਹਨਾਂ ਲਵੇ ਸੀ ਨਾ, ਉਹ ਕਹਿੰਦੇ ਛੋਟੇ ਆ ਹਜੇ, ਤੇ ਉਹਨਾਂ ਨੇ ਦੋ ਤਿੰਨ ਦਿਨ ਹੋ ਗਏ ਪਹਿਲੀ ਸੇਲ ਕਰਕੇ ਹਟੇ ਸੀ ਉਹ। ਉਹ ਕਹਿੰਦੇ ਤੁਸੀਂ ਜਾਂ ਤਾਂ ਪਹਿਲਾਂ ਦੱਸ ਦਿੰਦੇ, ਅਸੀਂ ਬਾਹਰੋਂ ਵੇਚਤੇ, ਕਹਿੰਦੇ ਬਾਹਰਲੇ ਬੰਦੇ ਸੀ, ਕਹਿੰਦੇ ਉਹਨਾਂ ਨੂੰ ਦੇ ਤੇ। ਕਹਿੰਦੇ ਅਗਲੀ ਵਾਰ ਜੇ ਹੋਏ ਕਹਿੰਦੇ ਤੁਹਾਨੂੰ ਕੋਈ ਨਹੀਂ ਦੱਸ ਦਾਂਗੇ, ਕਹਿੰਦੇ ਲੈ ਜਿਓ। ਤੇ ਹੁਣ ਆਪਾਂ ਆਪਦੇ ਸੀਲ ਛੱਡ ਦਿੰਦੇ ਹਾਂ ਜੀ, ਬਹੁਤ ਚਿਰ ਹੋ ਗਿਆ ਛੱਡੇ ਨਹੀਂ ਹੈਗੇ, ਲੇਟ ਹੋ ਗਏ ਆਪਾਂ ਵੀ ਅੱਜ। ਆਹ ਕਰੋ ਚੈੱਕ, ਐ ਪੂਰੇ ਕਾਇਮ ਹੋ ਗਏ ਅੱਗੇ ਨਾਲੋਂ, ਚੱਕਦੇ ਆਂ ਤਾਂ ਫਿਰ ਪੂਰੇ ਪੂਰੇ ਝੋਟੇ। ਇਹ weight ਵੀ ਅੱਗੇ ਨਾਲੋਂ ਬਹੁਤ ਜ਼ਿਆਦਾ ਵਧ ਗਿਆ ਇਹਨਾਂ। ਤੁਹਾਨੂੰ ਮੈਂ ਨਹੀਂ ਚੈੱਕ ਕਰਾ ਦਾਂ ਨਾ, ਦਿਖਾ ਦੇ ਮੁੰਡਿਆ ਨਾ, ਫੁੱਲ ਘੈਂਟ ਹੋ ਗਏ। ਤਾਂ ਆਪਾਂ ਹੋਰ ਵੀ ਲੈ ਕੇ ਆਵਾਂਗੇ। ਪਹਿਲਾਂ ਯਾਰ ਜਿਹੜੇ ਆਪਣੇ ਦੇਸੀ ਆ ਨਾ, ਇਹ ਆਪਾਂ ਵੇਚ ਦਈਏ, ਜਾਇਆ ਨਹੀਂ ਜਾਂਦਾ ਯਾਰ, ਮੈਸੇਜ ਆਈ ਜਾਂਦੇ ਆ ਸਬਸਕ੍ਰਾਈਬਰਾਂ ਨੂੰ, ਕਹਿੰਦੇ ਸਾਨੂੰ ਛੱਡ ਜਾ, ਦੂਰ ਵੀ ਬਾਹਲਾ ਪੈਂਦਾ, ਟਾਈਮ ਜਿਹਾ ਨਹੀਂ ਲੱਗਦਾ ਹੈਗਾ। ਕੋਈ ਨਹੀਂ ਇੱਕ ਅੱਧੇ ਦਿਨ 'ਚ ਉਹ ਵੀ ਛੱਡ ਕੇ ਆਉਣਾ ਪਿੰਡ 'ਚ, ਕਹਿੰਦਾ ਸੀ ਇੱਕ ਮੁੰਡਾ, ਤੇ ਉਹਨੇ ਵੀ ਅੱਜ ਪਿੰਡ 'ਚ ਕਹਿੰਦਾ ਸੀ ਇੱਕ ਮੁੰਡਾ, ਤੇ ਉਹਨੂੰ ਵੀ ਹੁਣ ਆਪਾਂ ਸੇਲ ਅੱਜ ਕਰਕੇ ਆਉਣੇ ਆ। ਮੈਂ ਦੇਖਦੇ ਹਾਂ ਕਿਵੇਂ ਵੀ ਕਰਦੇ ਆ ਅੱਜ। ਤੇ ਆਹ ਦੇਖੋ ਤੁਸੀਂ, ਇਹ ਤਾਂ ਹੋ ਗਿਆ ਪੂਰਾ ਘੈਂਟ। ਇਹਨੂੰ ਛੱਡ ਦਈਏ ਆਪਾਂ ਥੱਲੇ। ਲੋ ਬਾਬੇ, ਆਪਾਂ ਹੁਣ ਆ ਵੀ ਛੱਡ ਦਿੰਦੇ ਆ ਵਿੱਚ ਹੀ। ਤੇ ਹੁਣ ਆਪਾਂ ਅੰਦਰ ਨਹੀਂ ਇਹਨਾਂ ਨੂੰ ਕਰਦੇ ਹੈਗੇ ਅਸੀਲਾਂ ਨੂੰ, ਅੱਜ ਐਂ ਰਹਿਣਗੇ ਬਾਹਰ ਹੀ। ਤੇ ਆਪਾਂ ਹੁਣ ਐਂ ਛੱਡਾਂਗੇ ਇਹਨਾਂ ਨੂੰ ਵੀ ਸਾਰਿਆਂ ਨੂੰ, ਠੀਕ ਆ। ਆਜੋ ਚਲੋ, ਇੱਧਰ ਹੀ ਕੱਢ ਦੇ ਸਾਰੇ ਸਾਰੇ, ਹੁਣ ਛੱਡ ਦਾਂਗੇ ਅੱਜ ਤੋਂ। ਡਰਦੇ ਡਰਦੇ ਆ ਅੱਗੇ ਬਹੁਤ ਹੈਵੀ ਹੋ ਗਏ ਅੱਗੇ ਨੂੰ। ਮੈਨੂੰ ਆਏ ਆ ਕਿਤੇ ਆ ਸਾਡੀ ਪਲਾਈ ਨਾ ਟੁੱਟ ਜੇ, ਭਾਰ ਬਹੁਤ ਜ਼ਿਆਦਾ ਹੋਈ ਜਾਂਦਾ ਇਹਨਾਂ ਦਾ। ਆ ਤਾਂ ਵਿੱਚ ਹੀ ਸੀਲ ਕਰੇ ਫਿਰਦੇ ਆ। ਆਹ ਸੀਲ ਸੀਲ ਸੀਲ, ਉਹਦੇ ਉਹਦੇ ਆ ਮਗਰ ਪੈਂਦਾ, ਮਗਰ ਪੈਂਦਾ ਉਹ ਇਹਦੇ। ਤੇ ਅਸੀਲ ਦੇਖੀ ਵਿਚਾਰੇ ਉਹ ਅੰਦਰ ਵੜ ਗਏ ਸਭ। ਜਿਹੜੇ ਡਰਦੇ ਆ ਇਹ ਵੀ ਛੋਟੇ ਆ ਨਾ ਇਹਨਾਂ ਨਾਲੋਂ ਤਾਂ। ਇੱਕ ਕਲੰਗੀ ਕੁਲੰਗੀ ਕਰਕੇ ਡਰ ਜਾਂਦੇ, ਆਪਾਂ ਇਹਨਾਂ ਨੂੰ ਇਹਨਾਂ 'ਚ ਹੀ ਬੰਦ ਕਰ ਦਿੰਦੇ ਹਾਂ। ਕਲਗੀ ਕੁਲਗੀ ਕਰਕੇ ਡਰ ਜਾਂਦੇ, ਕਹਿੰਦਾ ਇਹ ਕਿਹੜੇ ਆ ਗਏ ਵੱਡੇ ਸਾਰੇ ਜੀ।
ਕੱਢਾਂ ਬਰੇ ਹਾਂ ਸੀਲ।
ਹੈਂ ਸੀਲ ਹਜੇ ਰਹਿਣ ਦੇ, ਐਂ ਕਰਦੇ ਆ ਆਪਾਂ ਪਹਿਲਾਂ ਪਾਣੀ ਪੂਣੀ ਧਰ ਦਿੰਦੇ ਹਾਂ ਉਹਨਾਂ ਨੂੰ। ਪੀ ਲਓ ਪਾਣੀ ਪੀ ਲਓ, ਗਰਮੀ ਬਹੁਤ ਜ਼ਿਆਦਾ ਹੋ ਗਈ ਯਾਰ, ਪਾਣੀ ਪੂਣੀ ਪੀ ਲੈਣਗੇ ਹੁਣ ਇਹ ਆਪਦਾ ਵਧੀਆ। ਪਰ ਉਹ ਗਰਮੀ ਦਾ ਬੜਾ ਹੁਣ ਉਹ ਕਰ ਰੱਖਿਆ, ਧੁੱਪ ਬਹੁਤ ਕੜਾਕੇ ਦੀ ਕੱਢ ਰੱਖੀ ਅੱਜ ਤਾਂ। ਇੱਕ ਬਾਬੇ ਜਿਹੜੇ ਤੁਸੀਂ ਕਮੈਂਟ ਕਰਦੇ ਹੋ ਹਨਾ, ਤੁਸੀਂ ਕਹਿੰਦੇ ਹੋ ਕਿ ਮੈਂ ਜਿਹੜੇ ਆਪਣੇ ਅਸੀਲ ਆ, ਕਿ ਮੈਂ ਇਹਨਾਂ ਨੂੰ ਬਾਬਾ ਨਾ ਕਿਹਾ ਕਰ ਜਾਂ ਇਹਨਾਂ ਨੂੰ ਆਪਦਾ ਭਰਾ ਕਿਹਾ ਕਰ, ਆਪਾਂ ਸਾਰਾ ਕੁਛ ਹੀ ਕਹਿ ਦਿੰਦੇ ਹਾਂ ਬਾਈ। ਤੇ ਯਾਰ ਆਪਣਾ ਪਿੰਡ ਢਿੱਲਵਾਂ ਗਾ ਬਾਬੇ, ਤੁਹਾਡੇ ਕਮੈਂਟਾਂ ਨੂੰ ਕਿੱਥੋਂ ਆ ਬਾਈ ਤੁਸੀਂ? ਪਿੰਡ ਢਿੱਲਵਾਂ ਬਾਈ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ, ਇੱਥੋਂ ਆ। ਤੇ ਆਪਣੇ ਜਿਹੜੀ ਇੰਸਟਾਗ੍ਰਾਮ I D ਹੈ ਨਾ, ਉਹ JashanSidhuVlogs ਆ। ਤੇ ਉਹ ਤੁਹਾਨੂੰ ਮੈਂ ਦਿਖਾ ਉਹ ਕਰ ਦੂੰਗਾ, ਲਿੰਕ ਤੁਹਾਨੂੰ ਦੇ ਦੇਣਾ ਉਹ I D ਦਾ, ਠੀਕ ਹੈ ਜੀ, ਥੱਲੇ ਡਿਸਕ੍ਰਿਪਸ਼ਨ ਬਾਕਸ ਦੇ ਅੰਦਰ। ਅਤੇ ਉਹ 'ਤੇ ਜਾ ਕੇ ਆਪਣੇ ਪੇਜ ਨੂੰ ਫੋਲੋ ਕਰ ਲਓ, ਉਹ 'ਤੇ ਘੈਂਟ ਘੈਂਟ ਰੀਲਾਂ ਮਿਲਣਗੀਆਂ ਤੁਹਾਨੂੰ। ਅਤੇ ਜਿਹੜਾ ਵੀ ਕੁਛ ਜਾਂ ਤੁਸੀਂ ਕੁਛ ਲੈਣਾ ਹੋਵੇ ਜਾਂ ਕੋਈ ਸੇਲ ਜਾਂ ਪਰਚੇਜ ਵਾਲੇ ਕੁਛ ਵੀ, ਉਹ 'ਤੇ ਜਾ ਕੇ ਮੈਸੇਜ ਕਰ ਦਿਓ, ਉਹ 'ਤੇ ਹਰੇਕ ਦੇ ਆਪਾਂ ਜਵਾਬ ਦੇਵਾਂਗੇ ਜੀ। ਜਾ ਕੇ ਪਹਿਲਾਂ ਉਹ ਫੋਲੋ ਕਰ ਲਓ ਆਪਣਾ ਪੇਜ ਇੰਸਟਾਗ੍ਰਾਮ ਦਾ, ਤੁਹਾਨੂੰ ਮੈਂ ਥੱਲੇ ਫੋਟੋ ਭੇਜ ਦਿੰਦਾ ਗਾ ਜਾਂ ਡਿਸਕ੍ਰਿਪਸ਼ਨ 'ਤੇ ਲਾ ਦੇਣਾ ਕੁਛ ਵੀ, ਜਾ ਕੇ ਉੱਥੇ ਕਲਿੱਕ ਕਰਕੇ ਜਾ ਕੇ ਆਪਾਂ ਨੂੰ ਉੱਥੇ ਫੋਲੋ ਕਰ ਲਓ ਪਹਿਲਾਂ ਤਾਂ। ਅਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਯਾਰ, ਇੰਨੀ ਸਪੋਰਟ ਕਰ ਰਹੇ ਹੋ ਹੈ ਨਾ ਤੁਸੀਂ। ਅਤੇ ਐਂ ਬਸ ਆਪਦੇ ਭਰਾ ਦੇ ਬਲੌਗਾਂ ਦੀ ਸਪੋਰਟ ਕਰਦੇ ਰਹੋ। ਤੁਹਾਨੂੰ ਹੋਰ ਵੀ ਆਪਾਂ ਹਜੇ ਤਾਂ ਹੋਰ ਲੈ ਕੇ ਆਵਾਂਗੇ, ਠੰਡ ਜਿਹੀ ਹੋ ਜਾਣ ਦਿਓ। ਮੈਂ ਕਿਹਾ ਯਾਰ ਅੱਜ ਵਿਹਲੇ ਜਿਹੇ ਬੈਠੇ ਸੀ, ਮੈਂ ਕਿਹਾ ਚੱਲ ਬਲੌਗ ਹੀ ਬਣਾ ਬਣੂ ਲੈਂਦੇ ਹਾਂ, ਦੇਖੀ ਜਾਊਗਾ। ਐਂ ਸੜਿਆ ਪੜਿਆ ਜਿਹਾ ਦਾ ਪਰਨਾ ਜਿਹਾ ਬੰਨ੍ਹ ਕੇ ਐਂ ਲੱਗ ਗਿਆ ਅੱਜ। ਦੇਖੋ ਗਾਇਸ, ਆਪਣੀ ਡੱਡ ਸੋ ਰਹੀ ਆ ਆਪਣੀ ਗੋਦੀ 'ਚ ਆਰਾਮ ਨਾਲ ਬਹਿ ਕੇ।
ਬਹੁਤ ਗਿੱਝ ਯਾਰ ਆਪਣੇ ਇੱਧਰ। ਆ ਉੱਥੇ ਪੁੱਤ ਅੱਡ ਪੁੱਤ ਪੁੱਤ ਆਰਾਮ ਨਾਲ ਬਹਿ ਗਈ ਦੇਖੋ। ਬਾਕੀ ਉਹ ਇੱਕ ਆ ਖੜਾ ਆਰਾਮ ਨਾਲ। ਦੇਸੀ ਛੱਡ ਰੱਖੇ ਆਪਾਂ ਪੂਰੇ ਐ ਮਸਤ। ਅਰੇ ਇੱਧਰ ਨੂੰ ਲੈ ਕੇ ਆਓ ਸਾਰੇ ਦੇਸੀ। ਆ ਦੇਸੀ ਆ ਗਏ ਵਿੱਚ ਹੀ ਵਿੱਚ ਹੀ ਸੀਲ ਤੁਰੇ ਫਿਰਦੇ ਅੱਜ ਦੇ ਵਲੌਗ ਦੇ ਅੰਦਰ। ਹੈਂ ਸੀਲ ਡਰ ਰਿਹਾ ਹੈ ਸੀਲ ਇੱਧਰ ਤੇਰੇ ਯਾਰ ਦੀ ਮੇਰੇ ਬਟਨ ਹੀ ਖਾਈ ਜਾਂਦੀ ਹੈ ਇਹ ਗੋਦੀ 'ਚ ਬੈਠੀ। ਹੂੰ ਬਟਨ ਤੈਨੂੰ ਵਧੀਆ ਲੱਗਦੇ ਮੇਰੇ? ਹੈਂ ਆ ਦੇ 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 ਬਟਨ ਹੀ ਖਾਂਦੀ ਹੈ। ਓ ਮੈਂ ਗਾਹ ਪਈ ਜਾਂਦਾ ਪੂਰਾ। ਲੋ ਬਾਬਾ, ਕਿਵੇਂ ਲੱਗਿਆ ਤੁਹਾਨੂੰ ਅੱਜ ਦਾ ਆਪਣਾ ਬਲੌਗ? ਜੇ ਵਧੀਆ ਲੱਗਿਆ ਤਾਂ ਦੱਬ ਕੇ ਆਪਣੇ ਚੈਨਲ ਨੂੰ ਕਰ ਲਓ ਪਹਿਲਾਂ ਸਬਸਕ੍ਰਾਈਬ, ਬੈਲ ਆਈਕਨ ਨਾਲ ਤੇ ਕਲਿੱਕ ਕਰ ਦਿਓ, ਠੀਕ ਹੈ, ਜਿਹਦੇ ਨਾਲ ਤੁਹਾਨੂੰ ਆਪਣੇ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਜਾਇਆ ਕਰੂਗੀ। ਤੇ ਲਾਈਕ ਕਰ ਦਿਓ, ਘੈਂਟ ਜਾਂ ਕਮੈਂਟ ਕਰ ਦਿਓ ਦੱਬ ਕੇ, ਠੀਕ ਹੈ। ਸਾਰਿਆਂ ਨੂੰ ਰਿਸਪੌਂਸ ਦਊਂਗਾ ਮੈਂ, ਦੱਬ ਕੇ ਕਮੈਂਟ ਕਰ ਦਿਓ। ਚੰਗਾ ਜੀ, ਮਿਲਦੇ ਹੁਣ ਆਪਾਂ ਅਗਲੇ ਬਲੌਗ ਦੇ ਅੰਦਰ। ਬਾਏ, ਸਤਿ ਸ਼੍ਰੀ ਅਕਾਲ।